ਆਉਂਦੇ ਆਉਂਦੇ ਕਹਿੰਦੇ ਪਜਾਮਾ ਵੀ ਪੁੱਠਾ ਪਾਇਆ ਆ। ਹੁਣ ਤਾਂ ਸਿੱਧਾ ਵਾ, ਮੈਨੂੰ ਪਤਾ ਗੱਲ ਹੋਈ ਆ। ਲੈ ਵੀ ਤੇਰੀ ਮਾਂ ਕਿੰਨਾ ਦੁੱਧ ਦਿੰਦੀ ਆ?
ਹਾਂਜੀ। ਇਹਦੀ ਮਾਂ ਵੀਹ ਪਲੱਸ ਸੀ, ਲਾਈਨ 'ਚ ਲੱਗ ਕੇ ਚਵਾਈ ਕਰਦੇ ਸੀ। ਆਪਣੀ ਮੱਝਾਂ ਦੇ ਉੱਤੇ ਛੱਤ ਹੈ ਨਹੀਂ। ਗਰਮੀ ਦੇ ਵਿੱਚ ਜਦੋਂ ਮੀਂਹ ਪੈਂਦਾ ਤੇ ਖੁਰਲੀ ਸਾਰੀ ਭਿੱਜਦੀ ਆ, ਤੇ ਐਤਕੀ ਮੀਂਹ ਵੀ ਬਹੁਤ ਜ਼ਿਆਦਾ ਪਏ ਆ ਤੇ ਬਹੁਤ ਜ਼ਿਆਦਾ ਔਖਾ ਕੱਟਿਆ ਜੀ। ਸਾਡਾ ਭਾਲੀ ਵੀ ਵਗ ਗਿਆ ਸੀ, ਅੱਜ ਤਾਂ ਮੇਰੇ ਨਾਲ ਹੀ ਆ।
ਅੱਜ ਤਾਂ ਤੇਰੇ ਨਾਲ ਬਹੁਤ ਹੋਣਗੇ, ਅੱਜ ਤਾਂ ਸਾਰਾ ਮੇਲਾ ਤੇਰੇ ਨਾਲ।
ਹਾਂਜੀ, ਤੇ ਸਾਡਾ ਪਿੰਡ ਇੰਨਾ ਕੁ ਪਛੜਾ ਜੀ, ਜਦੋਂ ਮੈਂ ਬਚਪਨ ਦੇ ਵਿੱਚ ਲੱਗਿਆ ਸੀ ਤਾਂ ਬਹੁਤ ਝੇਡਾਂ ਸੁਣੀ, ਬਹੁਤ ਜ਼ਿਆਦਾ ਝੇਡਾਂ ਸੁਣੀਆਂ ਜੀ। ਦੋ ਹਜ਼ਾਰ ਨੌ ਦੇ ਵਿੱਚ ਇਹਦੀ ਪੜਨਾਨੀ ਥੱਲੇ ਉੱਨੀ ਕਿਲੋ ਛੇ ਸੌ ਗ੍ਰਾਮ ਅਸੀਂ ਦੁੱਧ ਚੋਇਆ ਜੀ।
ਇਹ ਬਾਈ ਜੀ ਮੈਂ ਗੱਲ ਟੋਕਦਾ ਵੀਰ ਦੀ, ਜਿਹੜੀ ਇਹਦੀ ਗੱਲ ਕਹਿਣ ਦਾ ਮਤਲਬ ਆ ਵੀ ਘਰੇ ਇਹੋ ਜਿਹੇ ਹਾਲਾਤ ਸੀ ਬਈ ਇਹ ਪਸ਼ੂਆਂ ਦੇ ਉੱਤੇ ਛੱਤ ਵੀ ਹੈ ਨਹੀਂ ਸੀਗੀ। ਸੋ ਭੈਣ ਸਾਡੀ ਘਰ ਦੇ ਚੁੱਲ੍ਹੇ ਚੌਂਕੇ ਲਈ ਹਜੇ ਵੀ ਉਹ ਚੁੱਲ੍ਹਾ ਤੇ ਕਾਰਨੀ ਭੜੋਲੇ ਦੇ ਵਿੱਚ ਅੱਗ ਪਾਥੀਆਂ ਦੀ ਬਾਲਦੇ ਆ। ਤੇ ਅੱਜ ਪ੍ਰਮਾਤਮਾ ਨੇ ਏਡਾ ਕੁਝ ਕਰਤਾ ਜਿਹੜਾ ਆ ਹੁਣ ਅੱਜ ਫਸਟ ਆਇਆ, ਇਹ ਛੱਤ ਨਹੀਂ, ਇਹ ਹੁਣ ਵੱਡੇ ਵੱਡੇ ਛੱਤੇ ਵੀ ਖੜੇ ਕਰ ਦੂਗਾ।
ਹਾਂਜੀ ਬਿਲਕੁਲ, ਚਲੋ ਜ਼ਿਆਦਾ ਸਮਾਂ ਲੱਗ ਜਾਣਾ ਜੀ, ਮੈਂ ਗੱਲਾਂ ਕਾਫੀ
ਬਹੁਤਾ ਨਹੀਂ ਕਰਨਾ, ਤੇਰੇ ਆ ਸੀਰੀ ਵੀ ਝਾਕਦਾ, ਇਹਨੂੰ ਨਹੀਂ ਪ੍ਰਮੋਟ ਕਰਨਾ, ਕਿਸੇ ਨੂੰ ਹੋਰ ਲੈ ਜੂ ਇਹਨੂੰ ਕੋਈ ਚੱਕ ਕੇ।
ਮੰਨ ਲਓ ਮਿਹਨਤ ਕੀਤੀ ਸੀ, ਮੁੱਲ ਪਿਆ। ਸ਼ਾਇਦ ਇਹ ਸਾਡਾ ਆਖਰੀ ਮੇਲਾ ਹੋਣਾ ਸੀ, ਪਰ ਸ਼ਾਇਦ ਹੁਣ ਅਸੀਂ ਹੋਰ ਵੀ ਮੇਲਿਆਂ 'ਤੇ ਲੜਾਂਗੇ। ਤੇ ਮੈਂ ਸਾਰਿਆਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਜੀ, ਤੇ ਵੀ ਮੈਂ ਬੀਐਸਸੀ ਐਗਰੀਕਲਚਰ ਕਰੀ ਆ ਜੀ, ਯੂਨੀਵਰਸਿਟੀ ਲੈਵਲ ਤੇ ਮੈਡਲ ਵੀ ਪ੍ਰਾਪਤ ਕਰੇ ਆ, ਤੇ ਸ਼ੁਰੂ ਤੋਂ ਕੁਛ ਮਿੱਟੀ ਲਈ ਕਰਨ ਦਾ ਸ਼ੌਕ ਸੀ। ਇਹ ਕੋਈ ਬਾਹਲੀ ਵੱਡੀ ਪ੍ਰਾਪਤੀ ਵੀ ਨਹੀਂ, ਮੈਂ ਸਾਰਿਆਂ ਨੂੰ ਦੱਸਦਾ। ਸਤਾਰਾਂ ਸਾਲ ਗੱਲਾਂ ਬਾਤਾਂ ਸੁਣਨੀਆਂ ਆਂਢ ਗੁਆਂਢ ਦੀਆਂ, ਜੇ ਉਹ ਤੋਂ ਸਮਾਂ ਤਾਂ ਔਖਾ ਹੁੰਦਾ, ਪਰ ਅਸੀਂ ਮੈਂ ਜੀ ਕਿਸੇ ਪਾਲਿਸੀ ਤੇ ਕੰਮ ਕਰਦਾ।
ਤੇ ਹੁਣ ਪਾਲਿਸੀ ਦੇ ਕੰਮ ਕਰੇ, ਝੋਟੇ ਦਾ ਕਦੇ ਕਦੇ ਜਿੱਤ ਗਿਆ, ਪਰ ਮੈਨੂੰ ਲੱਗਦਾ ਕਿ ਰਾਜਨੀਤੀ ਚ ਵੀ ਖੜ ਕੇ ਕੋਈ ਤਾੜੀਆਂ ਮਾਰਦੇ, ਹੁਣ ਆਪਾਂ ਉਹਦਾ ਨਾਮ ਬਣਾ ਲਈਏ। ਆਓ ਜੀ, ਇਹ ਫਾਸਾ ਆਇਆ ਝੋਟਾ। ਸੋ ਆਉਂਦੇ ਫਿਰ ਤੋਂ ਪਹਿਲਾਂ ਉਧਰ ਝੋਟੀਆਂ ਨੂੰ ਨਾਮ ਦੇ ਦਈਏ ਆਪਾਂ। ਸੋ ਅੱਜ ਦਾ ਜਿਹੜਾ ਇਹ ਮਿਹਨਤ ਆ ਬਾਈ ਜੀ, ਕਿਉਂਕਿ ਗੱਲ ਫੀਲ ਹੋ ਜਾਂਦੀ ਆ ਮੇਰੀ ਗਰੀਬੀ ਦੀ ਨਹੀਂ, ਇੱਥੇ ਗੱਲ ਕੁਆਲਿਟੀ ਦੀ ਆ। ਸੋ ਆਓ ਜੀ, ਬੰਦੀ ਨਾਮ ਡਾਕਟਰ ਸਾਹਿਬ ਆ ਗਏ ਨੇ। ਇਹ ਦੋ ਇਹ ਇਹ ਦੋ ਨੰਬਰ ਆ, ਪਹਿਲਾਂ ਦੋ ਨੰਬਰ ਆ, ਆ ਦੋ ਨੰਬਰ, ਸੌਰੀ, ਆ ਦੋ। ਪਹਿਲਾਂ ਆਪਾਂ ਦੋ ਨੂੰ ਦੇ ਦਈਏ ਜੀ ਟਰੋਫੀ, ਟਰੋਫੀ ਪਹਿਲਾਂ ਦੋ ਨੂੰ, ਪ੍ਰਾਈਜ਼ ਤੇ ਦੋ ਹੋਰ। ਤੇ ਇੱਧਰ ਬਾਈ ਜੀ ਆ ਗਏ। ਅਹ ਸਾਰੇ ਬੰਦੇ ਕਮੇਟੀ ਵਾਲੇ ਵੀ ਵਿੱਚੇ, ਮੈਂ ਵੀ ਜੋਕ ਜੋਕ ਕੇ ਰੱਖਣ ਵਾਲਿਆਂ ਨੇ, ਮੈਂ ਝੋਟੀਆਂ ਨੇ ਨਾ ਅਹ ਸਾਰੇ ਕੁਆਂਟਲ ਤੋਂ ਵੱਧ ਹੀ ਆ ਆਪਾਂ, ਕਿਉਂਕਿ ਘਰ ਦੀਆਂ ਖੁਰਾਕਾਂ ਖਾਧੀਆਂ ਸੀ।
ਨਾ ਪਹਿਲੀ ਗੱਲ ਤਾਂ ਬਾਈ ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦਾ ਬਾਈ ਬੂਟੇ ਦਾ। ਮਾੜਾ ਇੱਕ ਮੱਝ ਵੇਚੀ ਦੀ ਤਾਂ ਠੀਕ ਹੈ, ਉਹਦੀ ਵੀਡੀਓ ਬਣਾਉਣੀ ਸੀ, ਰੋਜ਼ ਲੋਕ ਟੀਚਰਾਂ ਕਰਦੇ ਵੀ ਯਾਰ ਇੰਨੀਆਂ ਮਹਿੰਗੀਆਂ ਮੱਝਾਂ ਲੈਂਦਾ ਮਾਣਾ, ਠੀਕ ਹੈ। ਉਹ ਮੈਂ ਤੋਕੜ ਵੇਚੀ ਸੀ ਇੱਕ ਲੱਖ ਬਾਨਵੇਂ ਹਜ਼ਾਰ ਦੀ, ਤਿੰਨ ਮਹੀਨਿਆਂ ਦੀ ਗੱਭਣ, ਠੀਕ ਹੈ। ਇਹ ਵੀਰੇ ਨੂੰ ਮੈਂ ਸੱਦਿਆ, ਮੈਂ ਯਾਰ ਆ ਜਾ, ਆਪਾਂ ਰੋਜ਼ ਆਪਾਂ ਟੀਚਰਾਂ ਕਰਦੇ, ਆਪਾਂ ਇੱਕ ਵੀਡੀਓ ਬਣਾ ਲਈਏ।
ਇਹ ਕਹਿੰਦਾ ਵੀਰੇ ਮੈਂ ਆ ਗਿਆ। ਗਾਹਾਂ ਮੇਰੇ ਵੀਰੇ ਜਿਹਨੂੰ ਮੈਂ ਵੇਚੀ ਸੀ ਮੱਝ, ਉਹ ਕਹਿੰਦਾ ਵੀਰੇ ਮੈਨੂੰ ਟਾਈਮ ਲੱਗੂ ਅੱਧਾ ਘੰਟਾ। ਮੈਂ ਚੱਲ ਆਪਾਂ ਯਾਰ ਰਾਤ ਨੂੰ ਚੱਲ ਕੇ ਆਉਣਾ, ਬੂਟੇ ਮੇਰੇ ਨਾਲ ਚੱਲ। ਮੈਨੂੰ ਕਹਿੰਦਾ ਕਿਵੇਂ? ਮੈਂ ਕਿਹਾ ਯਾਰ ਆਪਾਂ ਜਗ੍ਹਾ ਦੇਖਣਾ ਮੇਲੇ ਵਾਸਤੇ ਕਿੱਥੇ ਲਾਈਏ। ਕਹਿੰਦਾ ਯਾਰ ਅਸੀਂ ਮਰ ਗਏ।
ਹਾਏ ਹਾਏ ਹਾਏ, ਇੱਕ ਵਾਰੀ ਬਾਈ ਜੀ ਤਾੜੀ ਫੇਰ ਮਾਰ ਦਿਓ।
ਠੀਕ ਹੈ।
ਬੂਟੇ ਨਾ ਹਿੰਦੁਸਤਾਨ ਦੇ ਉਹ ਬੂਟੇ ਮਰਨ ਤੇ ਨਾ ਇਹੋ ਜਿਹੇ ਬੂਟੇ ਜਿਹੜੇ ਲਾ ਚੱਲੇ ਆ ਉਹ ਜਿਉਂਦੇ ਰਹਿਣ। ਆ ਤੀਜੇ ਨੰਬਰ ਤੇ ਆਈ ਆ ਕੱਟੀ।
ਹਾਂਜੀ, ਇੱਕ ਮਿੰਟ ਬਾਈ ਜੀ,
ਹੈਲੋ
ਬਾਈ ਜੀ।
ਹੈਲੋ ਬਾਈ, ਦਸ ਮਿੰਟ ਸਾਇਲੈਂਟ ਕਰ ਦਿਓ। ਅਸੀਂ ਗਾਹਲੀਆਂ ਕੈਟਾਗਰੀਆਂ ਬੋਲ ਕੇ ਮੇਲਾ ਲੇਟ ਹੁੰਦਾ, ਉਹ ਬੁਲਾਉਣੇ ਆ।
ਦੋ ਮਿੰਟ। ਨਾ ਨਾ, ਅਸੀਂ ਉਹ ਵਿੱਚ ਚੱਲਦੇ ਆ ਨਾ।
ਰਿੰਗ ਵਿਹਲੇ ਹੋ ਗਏ, ਵੀਰਾਂ ਬਣ ਕੇ ਪੰਜ ਸੱਤ ਮਿੰਟ ਚੁੱਪ ਕਰ ਜਾਓ।
ਗੱਲ ਕੀ ਹੈ ਨਾ, ਰਿੰਗ ਖਾਲੀ ਪਏ ਨੇ, ਜੱਜ ਵਿਹਲੇ ਬੈਠੇ ਨੇ।
ਇੱਥੇ ਇਕੱਲੇ ਯੂਟਿਊਬਰ ਵਾਲੇ ਕੰਮ ਕਰ ਲੈਣਗੇ, ਤੁਸੀਂ ਇੱਥੇ ਲੋਕਲ ਦੱਸ ਦਿਓ ਸਾਰਾ ਕੁਝ, ਸਪੀਕਰ ਛੱਡ ਦਿਓ ਸਾਨੂੰ ਵਿਹਲੇ, ਅਸੀਂ ਗਾਹਲੇ ਦਾ ਰਿੰਗ ਵਿਹਲੇ ਹੋ ਗਏ ਸਾਡੇ ਕੋਲ ਯਾਰ।
ਉਹ ਰਾਤ ਨੂੰ ਦਸ ਵੱਜਣਗੇ ਸਾਨੂੰ। ਹੱਥ ਬੰਨ ਕੇ ਦਸ ਕੁ ਮਿੰਟ ਦੇ ਦਿਓ ਸਾਨੂੰ, ਦਸ ਮਿੰਟ, ਦਸ ਮਿੰਟ, ਬਸ ਦਸ ਮਿੰਟ ਦੇ ਦਿਓ ਵੀਰੇ ਬਣ ਕੇ।
ਰਿੰਗ ਵੀ ਵਿਹਲੇ ਆ ਤਾਂ ਮੁੰਡਿਆਂ ਨੂੰ ਹੁਣ ਬਹਾਨਾ ਵੀ ਹੈਗਾ, ਸਾਰਿਆਂ ਨੂੰ ਪੌੜੀ ਤੇ ਬਿਠਾ ਦਿਓ।
ਵੈਸੇ ਮੈਨੂੰ ਤਾਂ ਬਹੁਤੀ ਆ ਮੈਕ ਦੀ ਲੋੜ ਵੀ ਨਹੀਂ, ਕਿਉਂਕਿ ਰੋਜ਼ ਛੇ ਸੱਤ ਘੰਟੇ ਮੈਂ ਬੋਲਦਾ ਹੀ ਰਹਿਣਾ ਵਾ।
ਦਸ ਕੁ ਮਿੰਟ ਵੀਰਾਂ ਬਣ ਕੇ ਦਸ ਮਿੰਟ ਸਾਇਲੈਂਟ, ਤੁਹਾਨੂੰ ਮਾੜਾ ਟਾਈਮ ਦੇ ਦਿਓ। ਇਹਨਾਂ ਦੀਆਂ ਆਹ ਮੂਵੀਆਂ ਦੇਖਣੀਆਂ ਹੋਣਗੀਆਂ ਵਿੱਕੀ ਗੁੱਜਰ YouTube channel ਤੇ ਤੁਸੀਂ ਦੇਖ ਲਿਓ, ਲੱਖਾਂ ਲੋਕ ਉਹਨਾਂ ਨੂੰ ਦੇਖਣ ਵਾਲੇ ਆ।
ਇਹਨਾਂ ਦੇ
ਰੋਜ਼ ਤੁਸੀਂ ਘੋੜੇ ਬਲਦਾਂ ਤੇ ਸ਼ਿਕਾਰੀ ਕੁੱਤੇ ਕਬੂਤਰਬਾਜੀ ਦੀਆਂ ਇਹ ਸਾਰੀਆਂ ਵੀਡੀਓ ਦੇਖਦੇ ਵੀ ਹੋ, ਮੱਝਾਂ ਦੀ ਵੀ ਦੇਖਦੇ ਹੋ।
ਹੈਲੋ, ਇੱਕ ਨੰਬਰ ਰਿੰਗ ਦੇ ਵਿੱਚ
ਮਾੜਾ ਮਾੜਾ ਉੱਚਾ ਬੋਲ ਦਿੰਦਾ। ਬਾਈ ਜੀ ਕਿਹੜਾ ਪਿੰਡ ਆ? ਹਾਂਜੀ, ਟੰਗਰਾਲੀ। ਕਿੱਥੇ ਕੁ ਪੈਂਦਾ?
ਨੀਲੀ ਰਾਵੀ ਦੇ ਦੋ ਦੰਦ ਕੱਟੇ।
ਸਾਬੋ ਕੀ ਤਲਵੰਡੀ ਕੋਲੇ ਪਿੰਡ ਆ ਬਾਈ ਜੀ ਦਾ।
ਜਿਹੜੇ ਭਰਾਵਾਂ ਕੋਲ ਨੀਲੀ ਰਾਵੀ ਦੇ ਕੱਟੇ ਦੋ ਦੰਦ ਆ ਜੀ, ਇੱਕ ਨੰਬਰ ਰਿੰਗ 'ਚ ਪਹੁੰਚ ਜਾਓ।
ਪਹਿਲੇ ਨੰਬਰ ਤੇ ਆ, ਤੀਜੇ ਨੰਬਰ ਤੇ ਆਈ ਆ ਬਾਈ ਜੀ।
ਦੋ ਨੰਬਰ ਰਿੰਗ ਦੇ ਵਿੱਚ
ਤੁਹਾਡੇ ਵਰਗੀ ਹੋਈ ਸਾਊ ਆ।
ਦੋ ਦੰਦ ਔਸਰ ਝੋਟੀਆਂ ਪਹੁੰਚ ਜਾਓ ਜੀ। ਗ੍ਰੇਡਡ।
ਇਹ ਤੀਜੇ ਨੰਬਰ ਤੇ ਜਾਂ ਤਾਂ ਫਿਰ ਹੁਣ ਉਹਨਾਂ ਨੂੰ ਕਹਿ ਤਿੰਨਾਂ ਨੂੰ ਹੀ ਦੇ ਦੇਣਗੇ, ਕਿਸੇ ਦਾ ਕਾਲੀ ਬੰਦ ਨਾ ਕਰਦੇ।
ਦੋ।
ਬਾਈ ਜੀ ਕਰਿਓ ਫਿਰ ਅਨਾਉਂਸ ਵੀ ਜਿਹੜੀ ਕੱਲ ਨੂੰ ਮੱਝ ਫਸਟ ਆਉਂਦੀ ਆ, ਕੈਟਾਗਰੀਆਂ ਤਿੰਨ ਨੇ, ਫਿਰ ਤਿੰਨਾਂ ਨੂੰ ਹੀ ਜਾਂ ਤਾਂ ਕਰ ਦੇਣ, ਕਿਸੇ ਦਾ ਕਾਲੀ ਬੰਦ ਨਾ ਹੋ ਜਾਵੇ। ਤੇ ਠੀਕ ਹੈ ਕਿ ਤੁਸੀਂ ਕੱਟੀ ਬਗੈਰ ਨਸਲੀ ਪਾਲਦੇ ਹੋ, ਉਹਨੇ ਲੱਖ ਕੁ ਰੁਪਈਏ ਦੀ ਮਿਲਣਾ ਬਾਈ। ਉਹ ਜਦੋਂ ਵੱਡੀ ਹੋਣਾ ਵਾ, ਇੱਕ ਕੱਟੀ ਵਧੀਆ ਨਸਲ ਦੀ ਪਾਲਦੇ ਹੋ, ਉਹ ਤਿੰਨ ਚਾਰ ਪੰਜ ਲੱਖ ਦੀ ਉਹਨੇ ਵਿਕਣਾ ਹੀ ਵਿਕਣਾ ਆਉਣ ਵਾਲੇ ਦੋ ਸਾਲ 'ਚ। ਅੱਜ ਜੇ ਉਹ ਸਾਲ ਸਵਾ ਸਾਲ ਦੀ ਆ ਤੇ ਉਹ ਆਉਣ ਵਾਲੇ ਦੋ ਸਾਲਾਂ 'ਚ ਕੀਮਤ ਤਾਂ ਵਧਣੀ ਵਧਣੀ
ਹਾਂਜੀ ਹਾਂਜੀ, ਵਧਣੀ ਹੈ, ਢਾਈਆਂ ਸਾਲਾਂ ਦੀ ਹੈ ਜੀ।
ਇਹ ਤੇ
ਹਾਂਜੀ ਹਾਂਜੀ, ਤਿੰਨਾਂ ਕ੍ਰੋਸ ਹੈਗੀ, ਤਿੰਨਾਂ ਮਹੀਨਿਆਂ ਦੀ ਹੈ।
ਜੇ ਕਿਤੇ ਫੋਟੋ ਕੋਈ ਹੋਰ ਆ, ਕੋਈ ਚੰਗੇ ਰੁਪਈਆਂ ਵਾਲਾ ਲੈਣ ਆ ਜਾਵੇ ਤੇ ਦੇ ਦੋਗੇ ਕੋਈ ਹੋਰ?
ਮੈਂ ਵੀ ਭਰਾ ਹੀ ਦੇਊਗਾ ਆਪਣਾ ਵੱਡਾ ਹੀ, ਆਪਾਂ ਤਾਂ ਨਹੀਂ ਇਹ ਜਿਹੜਾ ਦੇ ਦਾਂਗੇ ਬਾਈ ਜੀ, ਕੋਈ ਗੱਲ ਨਹੀਂ। ਐ ਕੋਈ ਸ਼ੌਕ ਨਾਲ ਬੰਦਾ ਆ ਜਾਏ, ਫਿਰ ਮੋੜੀ ਦਾ ਵੀ ਨਹੀਂ ਪਾਣੀ ਵਿੱਚੋਂ। ਜਿਹੜੇ ਪੜ੍ਹੇ ਲਿਖੇ ਮੁੰਡੇ ਕਈ ਵਾਰੀ ਆ ਜਾਂਦੇ ਮੇਰੇ ਕੋਲੇ, ਫਿਰ ਉਹਨਾਂ ਨੂੰ ਹਾਲੀ ਪਾਰਟੀ ਲੈਂਦਾ ਆਪਦੇ ਨਾਲ।
ਇਹ ਵੀ ਬਾਈ ਜੀ ਇੱਕ ਵੱਡੀ ਗੱਲ ਆ, ਪੜ੍ਹੇ ਲਿਖੇ ਮੁੰਡਿਆਂ ਨੂੰ ਇੱਕ ਨਵਾਂ ਮੌਕਾ, ਨਵਾਂ ਪਲੇਟਫਾਰਮ ਅੱਜ ਇਸ ਸ਼ੋਅ ਦੇ ਰਿਹਾ ਵਾ। ਸੋ ਐਡੀਆਂ ਐਡੀਆਂ ਕੱਟੀਆਂ, ਇੱਕ ਵਾਰੀ ਬਾਈ ਜੀ ਤਾੜੀ ਮਾਰ ਦਿਓ। ਹੁਣ ਆਪਾਂ ਤੀਜੇ ਨੰਬਰ ਵਾਲੀ ਵੱਲ ਵੀ ਚਲੇ ਚੱਲੀਏ, ਕਿਉਂਕਿ ਸਾਰੀਆਂ ਹੀ ਉਹ ਤਾਂ ਕੱਟੀ ਤੋਂ ਪਹਿਲਾਂ ਡਰਦਾ ਵਾ। ਕੱਟੀ ਕਿਹਦੀ ਆ ਇਹ? ਝੋਟੀ ਕਿਹਦੀ ਆ? ਹੈ ਤਾਂ ਝੋਟੇ ਦੀ ਆ, ਨੀਲੀ ਰਾਵੀ ਦੀ। ਬੰਦਾ ਕੌਣ ਆ? ਮੈਂ ਦੇਖ ਲਿਆ, ਤੇਰੀ ਅੱਖ ਦੇਖ ਲਈ ਮੈਂ, ਜਿਹੜਾ ਐ ਦੇਖਦਾ ਨਾ ਕਬੂਤਰ ਬਿੱਲੀ ਨੂੰ ਦੇਖ ਕੇ। ਤੇ ਆਓ ਬਾਈ ਜੀ, ਫਿਰ ਤੁਸੀਂ ਫੜੋ ਨਾਲ ਆ ਕੇ, ਕਿਉਂਕਿ ਉਹ ਤਾਂ ਪਹਿਲਾਂ ਹੀ ਬੰਦਾ ਘਬਰਾਇਆ ਫਿਰਦਾ।
ਨਾਲ ਹੱਥ ਪਾਉਣ ਵਾਲਾ ਨਹੀਂ ਪਾਉਂਦਾ, ਹੋਰ ਕੌਣ ਪਾਊਗਾ?
ਮੂਰੀ ਚ ਪਾ ਦੇ, ਮੂਰੀ ਚ ਡਾਕਟਰ ਸਾਹਿਬ।
ਆਹ ਅੱਛਾ ਬਾਈ, ਤੂੰ ਕਿੱਥੇ ਫਿਰਦਾ?
ਭਾਈ ਨਾਲ ਆ ਤੂੰ ਆਪ।
ਉਹਨੂੰ ਵੀ ਹੁਣੇ ਪਤਾ ਲੱਗਿਆ ਬਈ ਇੱਧਰ ਵਿਕਟਰੀ ਸਟੈਂਪ ਤੇ ਟਰੋਫੀ ਤੇ ਨਗਦ ਕੈਸ਼ ਤੇ ਸਰਟੀਫਿਕੇਟ ਮਿਲ ਰਿਹਾ ਵਾ। ਹੈਲੋ ਬਾਈ ਜੀ, ਕੈਂਪਰਾਂ ਵਾਲੇ ਬੰਦਿਆਂ ਨੂੰ ਬੇਨਤੀ ਹੈ, ਲੰਗਰ ਚੋਂ ਕੈਂਪਰ ਪਹੁੰਚਦੇ ਕਰੋ ਬਾਈ।
ਹਾਂਜੀ ਹਾਂਜੀ।
ਵੀਰੇ, ਕੈਂਪਰ ਪਹੁੰਚਦੇ ਕਰੋ, ਰਿੰਗਾਂ 'ਚ ਪਾਣੀ ਪੀਣ ਵੱਲੋਂ ਦਿੱਕਤ ਆ ਭਰਾ।
ਆ ਜਾ ਅਮਰਤ, ਆ ਜਾ।
ਅਹ।